ਭਾਜਪਾ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਨ ਦੀ ਐਲਾਨ ਕਰ ਚੁੱਕੀ ਹੈ ਤਾਂ ਪੰਜਾਬ ਦੇ ਜੇਕਰ ਹੁਣ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 12 ਉਮੀਦਵਾਰ ਭਾਜਪਾ ਦੇ ਵੱਲੋਂ ਐਲਾਨੇ ਜਾ ਚੁੱਕੇ ਨੇ ਬੀਤੇ ਦਿਨੀ ਜਿੱਥੇ ਫਰੋਜ਼ਪੁਰ ਤੋਂ ਰਾਣਾ ਸੋਢੀ ਉਹਨਾਂ ਨੂੰ ਟਿਕਟ ਦਿੱਤੀ ਗਈ ਸੋਨਾ ਦੇ ਕਾਰਹੋਂ ਸਮਰਥਕਾਂ ਦਾ ਵੱਡਾ ਹੜ ਆਇਆ ਹੋਇਆ ਹੈ ਸਮਰਥਕਾਂ ਦੇ ਵੱਲੋਂ ਪਟਾਕੇ ਵਜਾ ਕੇ ਤੇ ਢੋਲ ਦੀ ਥਾਪ ਦੇ ਉੱਤੇ ਆਪਣੀ ਖੁਸ਼ੀ ਜਿਤਾਈ ਜਾ ਰਹੀ ਹੈ ਤੇ ਉੱਥੇ ਹੀ ਹਲਕੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਲਕੇ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਧੀਆ ਰੁਝਾਨ ਜਿਹੜਾ ਹੈ ਉਹ ਰਾਣਾ ਸੋਢੀ ਉਹਨਾਂ ਨੂੰ ਮਿਲ ਰਿਹਾ ਹੈ ਰਾਣਾ ਸੋਢੀ ਉਹਨਾਂ ਇੱਕਰ ਗੱਲ ਕਰੀਏ ਤਾਂ ਸਾਬਕਾ ਕਾਂਗਰਸੀ ਨੇ ਕਾਂਗਰਸ ਦੇ ਨਾਲ ਸੰਬੰਧਿਤ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਸਮੇਂ ਜਿਹੜਾ ਨੇ ਖੇਡ ਮੰਤਰੀ ਵੀ ਰਹੇ ਨੇ ਰਾਣਾ ਗੁਰਮੀਤ ਸਿੰਘ ਸੋਢੀ ਤੇ ਉਸ ਤੋਂ ਬਾਅਦ ਹੁਣ ਭਾਜਪਾ ਦੇ ਵਿੱਚ 2022 ਚ ਸ਼ਾਮਿਲ ਹੋ ਗਏ ਸੀ ਤੇ ਉਸ ਤੋਂ ਬਾਅਦ ਹੁਣ ਭਾਜਪਾ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਫਰੋਜ਼ਪੁਰ ਤੋਂ ਉਤਾਰਿਆ ਗਿਆ ਸੋ ਉੱਥੇ ਹੁਣ ਸਮਰਥਕਾਂ ਦਾ ਹੜ ਵੀ ਉਹਨਾਂ ਦੇ ਘਰ ਆਇਆ ਤੇ ਘਰ ਦੇ ਵਿੱਚ ਬਹਿਜਾ ਮਾਹੌਲ ਬਣਿਆ ਹੋਇਆ ਹੈ ਮੈਂ ਸਾਰੀ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਦਾ ਬੀਜੇਪੀ ਦੀ ਸਾਰੀ ਟੀਮ ਜਿਹੜੀ ਫਿਰੋਜ਼ਪੁਰ ਲੋਕ ਸਭਾ ਦੀ ਹੈਗੀ ਹੈ ਉਹਨਾਂ ਦਾ ਤੇ ਸਾਰੇ ਆਵਾਮ ਦਾ ਜਿਨ੍ਹਾਂ ਦੇ ਸਾਰੇ ਲੋਕਾਂ ਦਾ ਸਾਰੀ ਸੰਗਤ ਦਾ ਮੈਂ ਉਹਨਾਂ ਦਾ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਇੰਨੀ ਜ਼ਿਆਦਾ ਇਹ ਉਹਨਾਂ ਦੀ ਜਿਹੜੀ ਬਦੌਲਤ ਸਾਨੂੰ ਅੱਜ ਬੀਜੇਪੀ ਹਾਈ ਕਮਾਂਡ ਨੇ ਟਿਕਟ ਨਾਲ ਨਵਾਜ਼ਿਆ ਫਿਰੋਜ਼ਪੁਰ ਦੀ ਨੁਮਾਇੰਦਗੀ ਕਰਨ ਵਾਸਤੇ ਫਿਰੋਜ਼ਪੁਰ ਦਾ ਇਲੈਕਸ਼ਨ ਲੰਡਨ ਵਾਸਤੇ ਤੇ ਮੈਂ ਸਾਰਿਆਂ ਨਾਲ ਵਾਅਦਾ ਕਰਨਾ ਸਾਰੇ ਵਪਾਰੀ ਭਰਾਵਾਂ ਨਾਲ ਗਰੀਬ ਤੱਕੇ ਦੇ ਨਾਲ ਪਿਛੜੀ ਹੋਈ ਜਾਤੀਆਂ ਦੇ ਨਾਲ ਕਿਸਾਨ ਭਰਾਵਾਂ ਦੇ ਨਾਲ ਹੋਰ ਬਾਕੀ ਸਾਰੇ ਸਾਥੀਆਂ ਦੇ ਨਾਲ ਕਿ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਾਂਗੇ ਰਾਣਾ ਜੀ ਦੇ ਅਸੀਂ ਇੱਕੋ ਮੁੱਦਾ ਲੈ ਕੇ ਮੈਦਾਨ 'ਚ ਜਾਣਾ ਹੈ ਉਹ ਹੈਗਾ ਡਿਵੈਲਪਮੈਂਟ ਕਿਉਂਕਿ ਸਾਡੇ ਕੰਮ ਬੋਲਦੇ ਆ ਬਾਕੀ ਦੇ ਵੀ ਕੈਂਡੀਡੇਟ ਉਹਨਾਂ ਦੇ ਕੰਮ ਬੋਲਨੇ ਆ ਕਿਉਂਕਿ ਉਹ ਸਾਰੇ ਪਹਿਲਾਂ ਇਲੈਕਟਿਡ ਰਹਿ ਚੁੱਕੇ ਆ ਕਿਸੇ ਨਾ ਕਿਸੇ ਤਰੀਕੇ ਮੌਜੂਦਾ ਮੌਜੂਦਾ ਸਰਕਾਰ ਵੀ ਹੈਗੀ ਹੈ ਤੇ ਉਹਨਾਂ ਦੇ ਕੰਮ ਬੋਲਨੇ ਚਾਹੀਦੇ ਅਸੀਂ ਆਪਦੀ ਜਿਹੜੀ ਕੰਮਾਂ ਦੇ ਆਧਾਰ ਤੇ ਆਪਦੀ ਰਿਲੇਸ਼ਨਸ਼ਿਪਸ ਦੇ ਆਧਾਰ ਤੇ ਸਾਡੇ ਜਿਹੜੇ ਸਾਥੀ ਹੈਗੇ ਉਹਨਾਂ ਦੇ ਆਧਾਰ ਤੇ ਸਾਡੀ ਟੀਮ ਜਿਹੜਾ ਸਾਡਾ ਸੰਗਠਨ ਹੈ ਉਹਦੇ ਆਧਾਰ ਤੇ ਅਸੀਂ ਅਸੀਂ ਮੈਦਾਨ 'ਚ ਕੁੱਦਣਾ ਕੁੱਦਣਾ ਤੇ ਮੈਨੂੰ ਉਮੀਦ ਹੈ ਕਿ ਸਾਰੇ ਭਰਾਵਾਂ ਨਾਲ ਜਿਵੇਂ ਕਿਸਾਨ ਵਿਚਾਰੇ ਰੁੱਲਦੇ ਪਏ ਆ ਜਿਹੜੀਆਂ ਕੱਚੀਆਂ ਜ਼ਮੀਨਾਂ ਵਾਲੇ ਆ ਬਾਰਡਰ ਤੇ ਸਾਡੇ ਬੈਠੇ ਹੋਏ ਭਰਾ ਅੱਜ ਤੱਕ ਕਿਸੇ ਨੇ ਉਹਨਾਂ ਦੀ ਸੁਣਾਈ ਨਹੀਂ ਕੀਤੀ ਕੱਚੀਆਂ ਜ਼ਮੀਨਾਂ ਉਹਨਾਂ ਦੀਆਂ ਖੋਹ ਕੇ ਲੈ ਗਏ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਸਾਰਿਆਂ ਦੇ ਨਾਲ ਇਹ ਸਾਰੇ ਮੁੱਦੇ ਰਾਣਾ ਜੀ ਉਹਨਾਂ ਦੇ ਇਹਨਾਂ ਦੇ ਮੁੱਦਿਆਂ ਦਾ ਹੱਲ ਕਰਨਗੇ ਜਦੋਂ ਇੱਕ ਵਾਰੀ ਤੁਸੀਂ ਉਸ ਜਗ੍ਹਾ ਤੇ ਭੇਜਤਾ ਕਿ ਰਾਣਾ ਜੀ ਜਾ ਕੇ ਤੁਹਾਡੀ ਗੱਲ ਉੱਥੇ ਉਠਾ ਸਕਣ ਤੇ ਮਸਲੇ ਹੱਲ ਕਰਾ ਸਕਣ ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਭਾਜਪਾ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਨ ਦੀ ਐਲਾਨ ਕਰ ਚੁੱਕੀ ਹੈ ਤਾਂ ਪੰਜਾਬ ਦੇ ਜੇਕਰ ਹੁਣ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 12 ਉਮੀਦਵਾਰ ਭਾਜਪਾ ਦੇ ਵੱਲੋਂ ਐਲਾਨੇ ਜਾ ਚੁੱਕੇ ਨੇ ਬੀਤੇ ਦਿਨੀ ਜਿੱਥੇ ਫਰੋਜ਼ਪੁਰ ਤੋਂ ਰਾਣਾ ਸੋਢੀ ਉਹਨਾਂ ਨੂੰ ਟਿਕਟ ਦਿੱਤੀ ਗਈ ਸੋਨਾ ਦੇ ਕਾਰੋਂ ਸਮਰਥਕਾਂ ਦਾ ਵੱਡਾ ਹੜ ਆਇਆ ਹੋਇਆ ਹੈ ਸਮਰਥਕਾਂ ਦੇ ਵੱਲੋਂ ਪਟਾਕੇ ਵਜਾ ਕੇ ਤੇ ਢੋਲ ਦੀ ਥਾਪ ਦੇ ਉੱਤੇ ਆਪਣੀ ਖੁਸ਼ੀ ਜਿਤਾਈ ਜਾ ਰਹੀ ਹੈ ਤੇ ਉੱਥੇ ਹੀ ਹਲਕੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਲਕੇ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਧੀਆ ਰੁਝਾਨ ਜਿਹੜਾ ਹੈ ਉਹ ਰਾਣਾ ਸੋਢੀ ਉਹਨਾਂ ਨੂੰ ਮਿਲ ਰਿਹਾ ਹੈ ਰਾਣਾ ਸੋਢੀ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਸਾਬਕਾ ਕਾਂਗਰਸੀ ਨੇ ਕਾਂਗਰਸ ਦੇ ਨਾਲ ਸੰਬੰਧਿਤ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਸਮੇਂ ਸੇ ਜਿਹੜਾ ਨੇ ਖੇਡ ਮੰਤਰੀ ਵੀ ਰਹੇ ਨੇ ਰਾਣਾ ਗੁਰਮੀਤ ਸਿੰਘ ਸੋਢੀ ਤੇ ਉਸ ਤੋਂ ਬਾਅਦ ਹੁਣ ਭਾਜਪਾ ਦੇ ਵਿੱਚ 2022 ਚ ਸ਼ਾਮਿਲ ਹੋ ਗਏ ਸੀ ਤੇ ਉਸ ਤੋਂ ਬਾਅਦ ਹੁਣ ਭਾਜਪਾ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਫਰੋਜ਼ਪੁਰ ਤੋਂ ਉਤਾਰਿਆ ਗਿਆ ਸੋ ਉੱਥੇ ਹੁਣ ਸਮਰਥਕਾਂ ਦਾ ਹੜ੍ਹ ਵੀ ਉਹਨਾਂ ਦੇ ਘਰ ਆਇਆ ਤੇ ਘਰ ਦੇ ਵਿੱਚ ਬਹਿਜਾ ਮਾਹੌਲ ਬਣਿਆ ਹੋਇਆ ਹੈ ਮੈਂ ਸਾਰੀ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਦਾ ਬੀਜੇਪੀ ਦੀ ਸਾਰੀ ਟੀਮ ਜਿਹੜੀ ਫਿਰੋਜ਼ਪੁਰ ਲੋਕ ਸਭਾ ਦੀ ਹੈਗੀ ਹੈ ਉਹਨਾਂ ਦਾ ਤੇ ਸਾਰੇ ਆਵਾਮ ਦਾ ਜਿਨ੍ਹਾਂ ਦੇ ਸਾਰੇ ਲੋਕਾਂ ਦਾ ਸਾਰੀ ਸੰਗਤ ਦਾ ਮੈਂ ਉਹਨਾਂ ਦਾ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਇੰਨੀ ਜ਼ਿਆਦਾ ਇਹ ਉਹਨਾਂ ਦੀ ਜਿਹੜੀ ਬਦੌਲਤ ਸਾਨੂੰ ਅੱਜ ਬੀਜੇਪੀ ਹਾਈ ਕਮਾਂਡ ਨੇ ਟਿਕਟ ਨਾਲ ਨਵਾਜ਼ਿਆ ਫਿਰੋਜ਼ਪੁਰ ਦੀ ਨੁਮਾਇੰਦਗੀ ਕਰਨ ਵਾਸਤੇ ਫਿਰੋਜ਼ਪੁਰ ਦਾ ਇਲੈਕਸ਼ਨ ਲੜਨ ਵਾਸਤੇ ਤੇ ਮੈਂ ਸਾਰਿਆਂ ਨਾਲ ਵਾਅਦਾ ਕਰਨਾ ਸਾਰੇ ਵਪਾਰੀ ਭਰਾਵਾਂ ਨਾਲ ਗਰੀਬ ਤੱਕੇ ਦੇ ਨਾਲ ਪਿਛੜੀ ਹੋਈ ਜਾਤੀਆਂ ਦੇ ਨਾਲ ਕਿਸਾਨ ਭਰਾਵਾਂ ਦੇ ਨਾਲ ਹੋਰ ਬਾਕੀ ਸਾਰੇ ਸਾਥੀਆਂ ਦੇ ਨਾਲ ਕਿ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਾਂਗੇ ਰਾਣਾ ਜੀ ਦੇ ਅਸੀਂ ਇੱਕੋ ਮੁੱਦਾ ਲੈ ਕੇ ਮੈਦਾਨ 'ਚ ਜਾਣਾ ਹੈ ਉਹ ਹੈਗਾ ਡਿਵੈਲਪਮੈਂਟ ਕਿਉਂਕਿ ਸਾਡੇ ਕੰਮ ਬੋਲਦੇ ਆ ਬਾਕੀ ਦੇ ਵੀ ਕੈਂਡੀਡੇਟ ਉਹਨਾਂ ਦੇ ਕੰਮ ਬੋਲਨੇ ਆ ਕਿਉਂਕਿ ਉਹ ਸਾਰੇ ਪਹਿਲਾਂ ਇਲੈਕਟਿਡ ਰਹਿ ਚੁੱਕੇ ਆ ਕਿਸੇ ਨਾ ਕਿਸੇ ਤਰੀਕੇ ਮੌਜੂਦਾ ਮੌਜੂਦਾ ਸਰਕਾਰ ਵੀ ਹੈਗੀ ਹੈ ਤੇ ਉਹਨਾਂ ਦੇ ਕੰਮ ਬੋਲਨੇ ਚਾਹੀਦੇ ਅਸੀਂ ਆਪਦੀ ਜਿਹੜੀ ਕੰਮਾਂ ਦੇ ਆਧਾਰ ਤੇ ਆਪਦੀ ਰਿਲੇਸ਼ਨਸ਼ਿਪਸ ਦੇ ਆਧਾਰ ਤੇ ਸਾਡੇ ਜਿਹੜੇ ਸਾਥੀ ਹੈਗੇ ਉਹਨਾਂ ਦੇ ਆਧਾਰ ਤੇ ਸਾਡੀ ਟੀਮ ਜਿਹੜਾ ਸਾਡਾ ਸੰਗਠਨ ਹੈ ਉਹਦੇ ਆਧਾਰ ਤੇ ਅਸੀਂ ਅਸੀਂ ਮੈਦਾਨ 'ਚ ਕੁੱਦਣਾ ਕੁੱਦਣਾ ਤੇ ਮੈਨੂੰ ਉਮੀਦ ਹੈ ਕਿ ਸਾਰੇ ਭਰਾਵਾਂ ਨਾਲ ਜਿਵੇਂ ਕਿਸਾਨ ਵਿਚਾਰੇ ਰੁੱਲਦੇ ਪਏ ਆ ਜਿਹੜੀਆਂ ਕੱਚੀਆਂ ਜ਼ਮੀਨਾਂ ਵਾਲੇ ਆ ਬਾਰਡਰ ਤੇ ਸਾਡੇ ਬੈਠੇ ਹੋਏ ਭਰਾ ਅੱਜ ਤੱਕ ਕਿਸੇ ਨੇ ਉਹਨਾਂ ਦੀ ਸੁਣਾਈ ਨਹੀਂ ਕੀਤੀ ਕੱਚੀਆਂ ਜ਼ਮੀਨਾਂ ਉਹਨਾਂ ਦੀਆਂ ਖੋਹ ਕੇ ਲੈ ਗਏ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਸਾਰਿਆਂ ਦੇ ਨਾਲ ਇਹ ਸਾਰੇ ਮੁੱਦੇ ਰਾਣਾ ਜੀ ਉਹਨਾਂ ਦੇ ਇਹਨਾਂ ਦੇ ਮੁੱਦਿਆਂ ਦਾ ਹੱਲ ਕਰਨਗੇ ਜਦੋਂ ਇੱਕ ਵਾਰੀ ਤੁਸੀਂ ਉਸ ਜਗ੍ਹਾ ਤੇ ਭੇਜਤਾ ਕਿ ਰਾਣਾ ਜੀ ਜਾ ਕੇ ਤੁਹਾਡੀ ਗੱਲ ਉੱਥੇ ਉਠਾ ਸਕਣ ਤੇ ਮਸਲੇ ਹੱਲ ਕਰਾ ਸਕਣ ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ